ਤੇ ਮੈਨੂੰ ਫੋਨ ਆਇਆ, ਕਹਿੰਦੇ ਅਸੀਂ HDFC life ਤੋਂ ਬੋਲ ਰਹੇ ਹਾਂ ਤੇ ਤੁਹਾਡਾ ਜਿਹੜਾ ਹੈ ਉਹ ਬਿੱਲ ਹੈ, ਉਹ ਤੁਹਾਡਾ ਦੇਣਾ ਬਣਦਾ ਹੈ। ਫਿਰ ਉਹ ਕਹਿੰਦੇ ਵੀ ਤੁਸੀਂ ਇੰਸ਼ੋਰੈਂਸ ਕਰਾਈ ਵੀ ਹੈ, ਤੁਸੀਂ ਹੈਲਥ ਇੰਸ਼ੋਰੈਂਸ ਕਰਾਈ ਹੈ। ਮੈਂ ਕਿਹਾ ਜੀ ਮੈਂ ਹੈਲਥ ਇੰਸ਼ੋਰੈਂਸ ਕਰਾਈ ਨਹੀਂ, ਮੇਰੇ ਕੋਈ ਪਾਲਿਸੀ ਨਹੀਂ ਚੱਲਦੀ ਗੀ। ਉਹ ਕਹਿੰਦੇ ਤੁਹਾਨੂੰ ਬੈਂਕ ਜਾਣ ਦੀ ਲੋੜ ਨਹੀਂ ਗੀ, ਅਸੀਂ ਤੁਹਾਡਾ ਹੁਣੇ ਇੱਥੇ ਬੰਦ ਕਰ ਦਿੰਦੇ ਹਾਂ ਤੇ ਤੁਹਾਡੇ ਕੋਲੇ ਜੇ HDFC ਦੀ ਸਾਈਟ ਕੋਈ ਹੈਗੀ ਹੈ ਡਾਊਨਲੋਡ ਕੀਤੀ ਵੀ, ਤਾਂ ਉਹਨੂੰ ਖੋਲ੍ਹੋ। ਤੇ ਮੈਂ ਉਹਨਾਂ ਝਾਂਸੇ 'ਚ ਆ ਗਿਆ, ਉਹ ਕਹਿੰਦੇ ਅਸੀਂ HDFC life ਤੋਂ ਹੀ ਬੋਲਦੇ ਹਾਂ ਅਸੀਂ।
ਜਿਹੜੀ ਅਮਾਉਂਟ ਆ ਟੋਟਲ ਕਿੰਨੀ ਹੋ ਗਈ ਸਾਰੀ?
ਟੋਟਲ 4.25 ਲੱਖ ਦੇ ਨੇੜੇ ਬਣਦੀ ਹੈ ਜੀ।
ਐਪ ਤੁਸੀਂ ਆਪ ਡਾਊਨਲੋਡ ਕੀਤਾ ਸੀ ਕਿ ਜਿਹੜਾ ਆਲਰੇਡੀ ਤੁਹਾਡੇ ਕੋਲੇ ਪਹਿਲਾਂ ਐਪ ਸੀਗਾ ਹੀ HDFC ਦਾ, ਉਹੀ ਸੀ?
HDFC ਦਾ।
ਰੈੱਡ ਕਾਰਡ ਬਣਵਾਇਆ ਹੋਣਾ, ਇਹ ਬੈਂਕ ਨੇ ਡਾਊਨਲੋਡ ਕਰਵਾਇਆ ਸੀ?
ਬੈਂਕ ਨੇ ਡਾਊਨਲੋਡ ਕਰਾਇਆ ਸੀਗਾ ਜੀ।
ਪੁਲਿਸ ਵੱਲੋਂ ਵੀ ਵੱਖ-ਵੱਖ ਸਮੇਂ ਜਾਣਕਾਰੀ ਦਿੱਤੀ ਜਾਂਦੀ ਹੈ ਲੋਕਾਂ ਨੂੰ ਵੀ ਸਾਈਬਰ ਠੱਗੀ ਤੋਂ ਬਚਣਾ ਚਾਹੀਦਾ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਜਿੱਥੇ ਕਿਹਾ ਜਾਂਦਾ ਜਦੋਂ ਤਰੱਕੀ ਹੁੰਦੀ ਹੈ ਤੇ ਉਸ ਦੇ ਨਾਲ ਨਾਲ ਕਈ ਮੁਸੀਬਤਾਂ ਵੀ ਆਉਂਦੀਆਂ ਨੇ ਤੇ ਉਹਨਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਜੇ ਮੋਬਾਈਲ ਦੀ ਗੱਲ ਕੀਤੀ ਜਾਵੇ ਤਾਂ ਮੋਬਾਈਲ ਨੇ ਇੱਕ ਤਰ੍ਹਾਂ ਦੀ ਦੁਨੀਆ ਮੁੱਠੀ ਵਿੱਚ ਕਰ ਲਈ ਹੈ। ਗੂਗਲ ਤੋਂ ਹਰ ਚੀਜ਼ ਤੁਸੀਂ ਸਰਚ ਕਰ ਸਕਦੇ ਹੋ, ਹਰ ਚੀਜ਼ ਤੱਕ ਪਹੁੰਚ ਸਕਦੇ ਹੋ, ਤੁਸੀਂ ਦੇਖ ਸਕਦੇ ਹੋ। ਪਰ ਨਾਲ ਦੀ ਨਾਲ ਹੀ ਜਿਹੜੀਆਂ ਸਮੱਸਿਆਵਾਂ, ਜੇ ਸਾਈਬਰ ਕ੍ਰਾਈਮ ਦੀ ਗੱਲ ਕੀਤੀ ਜਾਵੇ ਤਾਂ ਸਾਈਬਰ ਕ੍ਰਾਈਮ ਆ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ। ਖਾਸ ਕਰ ਇਹਦੇ ਜੇ ਆਪਾਂ ਕਹਿ ਦਈਏ ਇਹਦੇ ਝਾਂਸੇ ਵਿੱਚ ਪੜ੍ਹਿਆ ਲਿਖਿਆ ਵਰਗ ਹੀ ਜ਼ਿਆਦਾ ਆਉਂਦਾ, ਕਿਉਂਕਿ ਜਿਹੜੇ ਅਨਪੜ੍ਹ ਆ ਉਹਨਾਂ ਨੂੰ ਬਹੁਤੀ ਜਾਣਕਾਰੀ ਨਹੀਂ ਹੁੰਦੀ, ਨਾ ਹੀ ਉਹ ਕੁਛ ਦੱਸ ਪਾਉਂਦੇ ਆ। ਪਰ ਇਹ ਵੱਖ-ਵੱਖ ਤਰ੍ਹਾਂ ਦੀ, ਵੱਖ-ਵੱਖ ਸਮੇਂ ਜਾਂ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੀਆਂ ਕਾਲਾਂ ਆਉਂਦੀਆਂ ਨੇ, ਜਿਹੜੇ ਇੰਨੇ ਐਕਸਪਰਟ ਨੇ ਠੱਗ, ਉਹ ਸਾਹਮਣੇ ਵਾਲੇ ਬੰਦੇ ਨੂੰ ਇਸ ਤਰ੍ਹਾਂ ਉਲਝਾਉਂਦੇ ਨੇ ਕਿ ਉਹ ਚਾਹੇ ਜਿੰਨਾ ਮਰਜ਼ੀ ਜਾਣਕਾਰੀ ਰੱਖਦਾ ਹੋਵੇ, ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ, ਫਿਰ ਵੀ ਉਹਨਾਂ ਦੇ ਝਾਂਸੇ 'ਚ ਆ ਕੇ ਲੱਖਾਂ ਰੁਪਏ ਆਪਦੇ ਕਿਤੇ ਨਾ ਕਿਤੇ ਗਵਾ ਬਹਿੰਦਾ। ਸਾਡੇ ਨਾਲ ਅੱਜ ਵਿਅਕਤੀ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਉਹਨਾਂ ਨਾਲ ਵੀ ਕਾਫੀ ਵੱਡੀ ਆ ਜਿਹੜੀ ਠੱਗੀ ਵੱਜੀ ਆ, ਜਿਹੜੀ ਸਾਈਬਰ ਠੱਗੀ ਆਪਾਂ ਕਹਿ ਦਈਏ ਵੱਜੀ ਆ। ਉਹ ਐੱਸ ਐੱਸ ਪੀ ਦਫ਼ਤਰ ਪਹੁੰਚੇ ਸੀ, ਅੱਜ ਮਿਲੇ ਵੀ ਅਧਿਕਾਰੀਆਂ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਮਾਮਲਾ ਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਬਲਜੀਤ ਸਿੰਘ ਗਿੱਲ ਹੈ ਜੀ।
ਬਲਜੀਤ ਸਿੰਘ ਜੀ, ਕੀ ਮਾਮਲਾ ਹੋਇਆ ਇਹ ਜਿਹੜੀ ਠੱਗੀ ਵੱਜੀ, ਕਿਵੇਂ ਵੱਜੀ? ਇਹ ਪਹਿਲਾਂ ਸਟਾਰਟ ਕਿਵੇਂ ਹੋਇਆ ਕੰਮ?
ਅੱਜ ਹੀ ਮੈਂ ਇੱਥੇ ਐੱਸ ਐੱਸ ਪੀ ਸਾਹਿਬ ਨੂੰ ਮਿਲਣ ਆਇਆ ਸੀ ਇੱਥੇ ਮੈਂ, ਤੇ ਮੈਨੂੰ ਫੋਨ ਆਇਆ, ਕਹਿੰਦੇ ਅਸੀਂ HDFC life ਤੋਂ ਬੋਲ ਰਹੇ ਹਾਂ ਤੇ ਤੁਹਾਡਾ ਜਿਹੜਾ ਹੈ ਉਹ ਬਿੱਲ ਹੈ, ਉਹ ਤੁਹਾਡਾ ਦੇਣਾ ਬਣਦਾ ਹੈ। ਮੈਂ ਕਿਹਾ HDFC life.
ਬਿੱਲ ਕਾਹਦਾ ਸੀਗਾ?
ਉਹ ਕਹਿੰਦੇ ਵੀ ਤੁਸੀਂ ਇੰਸ਼ੋਰੈਂਸ ਕਰਾਈ ਵੀ ਹੈ, ਤੁਸੀਂ ਹੈਲਥ ਇੰਸ਼ੋਰੈਂਸ ਕਰਾਈ ਹੈ। ਮੈਂ ਕਿਹਾ ਜੀ ਮੈਂ ਹੈਲਥ ਇੰਸ਼ੋਰੈਂਸ ਕਰਾਈ ਨਹੀਂ, ਮੇਰੇ ਕੋਈ ਪਾਲਿਸੀ ਨਹੀਂ ਚੱਲਦੀ ਗੀ। ਤੇ ਉਹ ਕਹਿੰਦੇ ਨਹੀਂ ਤੁਹਾਡੀ ਹੋ ਗਈ, ਕਿਸੇ ਨੇ ਕਰਤੀ ਹੋਣੀ ਹੈ। ਮੈਂ ਕਿਹਾ ਜੀ ਮੈਂ ਕਰਾਈ ਨਹੀਂ, ਜੇ ਹੋ ਗਈ ਤਾਂ ਮੈਂ ਬੰਦ ਕਰਾ ਲੂੰ, ਬੈਂਕ ਜਾ ਕੇ ਬੰਦ ਕਰਾ ਲੂੰਗਾ। ਉਹ ਕਹਿੰਦੇ ਤੁਹਾਨੂੰ ਬੈਂਕ ਜਾਣ ਦੀ ਲੋੜ ਨਹੀਂ ਗੀ, ਅਸੀਂ ਤੁਹਾਡਾ ਹੁਣੇ ਇੱਥੇ ਬੰਦ ਕਰ ਦਿੰਦੇ ਹਾਂ ਤੇ ਤੁਹਾਡੇ ਕੋਲੇ ਜੇ HDFC ਦੀ ਸਾਈਟ ਕੋਈ ਹੈਗੀ ਹੈ ਡਾਊਨਲੋਡ ਕੀਤੀ ਵੀ, ਤਾਂ ਉਹਨੂੰ ਖੋਲ੍ਹੋ। ਮੈਂ ਕਿਹਾ ਉਹ ਡਾਊਨ, ਮੈਂ ਕਿਹਾ ਹੈਗੀ ਮੇਰੇ ਕੋਲ ਡਾਊਨ, ਅਤੇ ਮੈਂ ਉਹ ਖੋਲ੍ਹ ਲਈ। ਹੁਣ ਕਹਿੰਦੇ ਤੁਸੀਂ ਕ੍ਰੈਡਿਟ ਕਾਰਡ ਦੇ ਵਿੱਚ ਜਾਓ। ਮੈਂ ਕ੍ਰੈਡਿਟ ਕਾਰਡ ਐਪ ਖੋਲ੍ਹਿਆ ਉਹਦੇ ਵਿੱਚੋਂ, ਅਤੇ ਫਿਰ ਉਹ 'ਚ ਆਪਸ਼ਨ ਆਈ ਸੀ, ਤੁਸੀਂ ਜਿਹੜੇ ਕ੍ਰੈਡਿਟ ਕਾਰਡ ਦੇ 4 ਨੰਬਰ ਜਿਹੜੇ ਪਿਛਲੇ ਉਹ ਫਿਲ ਕਰੋ। ਮੈਂ ਉਹ ਭਰਤੇ। ਉਹ ਤੋਂ ਬਾਅਦ ਮੈਨੂੰ ਕਹਿੰਦੇ ਤੁਹਾਨੂੰ 2 ਕੁ ਮਿੰਟ ਵੇਟ ਕਰਨੀ ਪੈਣੀ ਹੈ ਅਤੇ ਤੁਹਾਡੇ ਇਹ ਚਲੀ ਜਾਣੀ ਹੈ। ਮੈਂ ਕਿਹਾ ਠੀਕ ਆ ਜੀ। ਅਤੇ ਕੁਛ 10 ਕੁ 15 ਮਿੰਟਾਂ ਬਾਅਦ ਹੀ ਮੇਰੇ ਜਿਹੜੇ ਇੱਥੇ ਮੈਸੇਜ ਆ ਗਿਆ ਮੈਨੂੰ ਫੋਨ 'ਤੇ ਕਿ ਮੇਰੇ ਫੋਨ ਦੇ ਵਿੱਚੋਂ ਪਹਿਲਾ ਕਿਸ਼ਤ ਜਿਹੜੇ 18,562 ਰੁਪਈਏ ਹੈ ਉਹ ਨਿਕਲ ਗਏ, ਨਿਕਲਣ ਦਾ ਮੈਸੇਜ ਆਇਆ। ਮੈਂ ਤਾਂ ਇੱਥੇ ਬੈਠਾ ਸੀ, ਮੈਂ ਤਾਂ ਕੋਈ ਚੀਜ਼ ਖਰਚ ਨਹੀਂ ਕੀਤੀ, ਸਪੈਂਡ ਨਹੀਂ ਕੀਤਾ ਕੁਛ ਵੀ। ਫਿਰ ਉਸ ਤੋਂ ਬਾਅਦ ਮੇਰਾ 49,137 ਰੁਪਏ ਦਾ ਮੈਸੇਜ ਆ ਗਿਆ। ਫਿਰ ਤੀਜਾ ਮੈਸੇਜ ਆਇਆ 36,530 ਰੁਪਏ ਦਾ। ਮੈਂ ਨਾਲ ਦੀ ਨਾਲ ਹੀ ਇਹ ATM card ਅਤੇ ਕ੍ਰੈਡਿਟ ਕਾਰਡ ਬੰਦ ਕਰਾਉਣ ਵਾਸਤੇ ਫੋਨ ਲਾਇਆ, ਪਰ ਉਹ ਫੋਨ ਲੱਗ ਨਹੀਂ ਰਿਹਾ ਸੀਗਾ, ਉੱਥੋਂ ਬੰਦ ਨਹੀਂ ਹੋ ਰਿਹਾ ਸੀ ਕਿਸੇ ਨਾ, ਉਹਦੇ ਕੱਟਿਆ ਜਾਂਦਾ ਸੀ ਨਾਲ ਦੀ ਨਾਲ ਹੀ। ਉਹਨਾਂ ਨੇ ਮੇਰਾ ਜਿਹੜਾ ਫੋਨ ਹੈਂਗ ਕਰ ਲਿਆ ਸੀਗਾ। ਇਸ ਤੋਂ ਬਾਅਦ ਫਿਰ ਮੈਂ ਬੈਂਕ ਗਿਆ, ਇੱਥੇ ਨਾਲ ਹੀ ਬੈਂਕ ਹੈ ਗੁਰੂ ਕਾਸ਼ੀ ਮਾਰਗ 'ਤੇ ਬੱਸ ਅੱਡੇ ਕੋਲੇ, ਅਤੇ ਉੱਥੇ ਵੀ ਮੇਰੇ ਬੈਠੇ ਬੈਠੇ ਹੀ ਉਹਨਾਂ ਦੇ ਬੰਦ ਕਰਦੇ ਕਰਦੇ ਮੇਰੇ ਫੋਨ ਤੋਂ ਕਾਲ ਕਰਕੇ ਮੇਰੇ 5 ਉੱਥੋਂ ਜਿਹੜੀਆਂ ਹੋਰ ਕਿਸ਼ਤਾਂ ਨਿਕਲ ਗਈਆਂ। ਪਹਿਲਾਂ ਨਿਕਲੀ ਮੇਰੀ ਉੱਥੇ 1,45,000 ਦੀ, ਫਿਰ 16,029 ਦੀ, ਫਿਰ 49,132 ਰੁਪਏ ਦੀ, ਫਿਰ 5150 ਰੁਪਏ ਦੀ, ਫਿਰ ਆਈ 95,454 ਰੁਪਏ 77 ਪੈਸੇ ਦੀ। ਫਿਰ ਅਖੀਰ ਨੂੰ ਉਹਨਾਂ ਨੇ ਆਪਦੇ ਫੋਨ ਤੋਂ ਜਿਹੜਾ ਹੈ ਉਹ ਮੇਰਾ ਕ੍ਰੈਡਿਟ ਕਾਰਡ ਬੰਦ ਕਰਾਇਆ, ਮੇਰਾ ਅਕਾਊਂਟ ਬੰਦ ਕਰਾਇਆ ਸਾਰਾ, ਅਤੇ ਫਿਰ ਜਿਹੜਾ ਸਾਰਾ ਕੁਝ ਬਲੋਕ ਹੋ ਗਿਆ ਮੇਰਾ ਜੀ। ਫਿਰ ਉਸ ਤੋਂ ਬਾਅਦ ਮੈਂ ਆ ਕੇ ਐਪਲੀਕੇਸ਼ਨ ਦਿੱਤੀ ਹੈ ਐੱਸ ਐੱਸ ਪੀ ਸਾਹਿਬ ਨੂੰ ਇੱਥੇ, ਅਤੇ ਉਹਨਾਂ ਨੇ ਭਰੋਸਾ ਦਵਾਇਆ ਵੀ ਜੋ ਤੁਹਾਡੇ ਨਾਲ ਠੱਗੀ ਹੋਈ ਹੈ ਅਸੀਂ ਉਹ 'ਤੇ ਬਣਦੀ ਯੋਗ ਕਾਰਵਾਈ ਕਰਾਂਗੇ ਜੀ।
ਜਿਹੜੀ ਅਮਾਉਂਟ ਆ ਟੋਟਲ ਕਿੰਨੀ ਹੋ ਗਈ ਸਾਰੀ?
ਟੋਟਲ 4.25 ਲੱਖ ਦੇ ਨੇੜੇ ਬਣਦੀ ਹੈ ਜੀ। ਜੀ।
ਇਹ ਜਿਹੜਾ ਐਪ ਤੁਸੀਂ ਆਪ ਡਾਊਨਲੋਡ ਕੀਤਾ ਸੀ ਕਿ ਜਿਹੜਾ ਆਲਰੇਡੀ ਤੁਹਾਡੇ ਕੋਲ ਪਹਿਲਾਂ ਐਪ ਸੀਗਾ ਹੀ HDFC ਦਾ ਉਹੀ ਸੀ?
HDFC ਦਾ ਲਾਈਫ ਜਿਹੜਾ ਐਪ ਸੀ ਮੇਰੇ ਕੋਲ ਡਾਊਨਲੋਡ ਪਹਿਲਾਂ ਕੀਤਾ ਹੋਇਆ ਸੀ ਜੀ ਉਹ, ਅਤੇ ਮੈਂ ਉਹਨਾਂ ਝਾਂਸੇ 'ਚ ਆ ਗਿਆ। ਉਹ ਕਹਿੰਦੇ ਅਸੀਂ HDFC life ਤੋਂ ਹੀ ਬੋਲਦੇ ਹਾਂ ਅਸੀਂ।
ਉਸ ਐਪ ਨੂੰ ਤੁਸੀਂ ਪਹਿਲਾਂ ਕਦੇ ਵਰਤਿਆ ਸੀਗਾ?
ਪਹਿਲਾਂ ਘੱਟ ਵੱਧ ਹੀ ਵਰਤਿਆ ਜੀ ਉਹਨੂੰ, ਵੈਸੇ ਡਾਊਨਲੋਡ ਕੀਤਾ ਸੀ, ਬੈਂਕ ਵਾਲਿਆਂ ਕਰਾਤਾ ਸੀਗਾ, ਪਰ ਘੱਟ ਵੱਧ ਹੀ ਵਰਤਦੇ ਸੀ ਉਹਨੂੰ, ਔਨਲਾਈਨ ਕਦੇ ਕੀਤੀ ਨਹੀਂ, ਪਹਿਲੀ ਵਾਰੀ ਹੋਇਆ ਜੀ ਇਹ।
ਅੱਛਾ, ਜਿਹੜਾ ਡਾਊਨਲੋਡ ਕਰਵਾਇਆ ਸੀ ਇਹ ਜਦੋਂ ਤੁਸੀਂ ਕ੍ਰੈਡਿਟ ਕਾਰਡ ਬਣਵਾਇਆ ਹੋਣਾ, ਇਹ ਬੈਂਕ ਨੇ ਡਾਊਨਲੋਡ ਕਰਵਾਇਆ ਸੀ?
ਬੈਂਕ ਨੇ ਡਾਊਨਲੋਡ ਕਰਾਇਆ ਸੀਗਾ ਜੀ।
ਹੋਰ ਕੋਈ ਪਾਸਵਰਡ ਉਹਨਾਂ ਨੇ ਵਗੈਰਾ ਲਿਆ ਸੀ? ਜਿਵੇਂ ਇਕੱਲੇ ਨੰਬਰਾਂ ਨਾਲ ਤਾਂ ਮੇਰਾ ਖਿਆਲ ਨਹੀਂ ਹੋ ਸਕਦਾ।
ਨਹੀਂ, ਉਹਨਾਂ ਨੇ ਕੋਈ OTP ਨਹੀਂ ਲਿਆ ਮੇਰੇ ਤੋਂ, ਕੋਈ ਮੇਰੇ ਤੋਂ ਪਾਸਵਰਡ ਨਹੀਂ ਲਿਆ ਗਾ, ਪਰ ਉਹਦੇ 'ਚ ਉਹਨਾਂ ਨੇ ਨੰਬਰ ਫਿਲ ਕਰਾ ਲਏ ਜੀ ਮੇਰੇ ਕ੍ਰੈਡਿਟ ਕਾਰਡ ਦੇ, ਅਤੇ ਉਹ ਸਕਰੀਨ ਉਹਨਾਂ ਕੋਲੇ ਸ਼ੇਅਰ ਹੋ ਗਈ ਨਾਲ ਦੀ ਨਾਲ ਹੀ, ਅਤੇ ਉਹ ਸਕਰੀਨ ਉਹਨਾਂ ਨੇ ਹੈਂਗ ਕਰ ਲਈ ਜੀ।
ਹੁਣ ਅਧਿਕਾਰੀ ਕੀ ਕਹਿੰਦੇ?
ਅਧਿਕਾਰੀ ਕਹਿੰਦੇ ਜੀ ਅਸੀਂ ਯੋਗ ਕਾਰਵਾਈ ਕਰਾਂਗੇ ਜੀ, ਜੋ ਹੋ ਸਕਦਾ ਕੋਸ਼ਿਸ਼ ਕਰਾਂਗੇ ਪੂਰੀ, ਉਹਨਾਂ ਨੇ ਵਿਸ਼ਵਾਸ ਦਵਾਇਆ।
ਇੱਕ ਜਦੋਂ ਆਪਾਂ ਕਿਤੇ ਫੋਨ ਲਾਉਂਦੇ ਹਾਂ ਜਾਂ ਆਪਾਂ ਕਿਸੇ ਨੂੰ ਵੀ ਕਾਲ ਲਾਉਂਦੇ ਹਾਂ, ਉਹਦੇ ਤੋਂ ਪਹਿਲਾਂ ਸਰਕਾਰ ਜਾਣਕਾਰੀ ਦਿੰਦੀ ਹੈ, ਜਿਹੜੀਆਂ ਕੰਪਨੀਆਂ ਜਾਣਕਾਰੀ ਦਿੰਦੀਆਂ ਵੀ ਇਹ ਠੱਗੀ ਦਾ ਤੁਸੀਂ ਸ਼ਿਕਾਰ ਨਾ ਹੋਇਓ। ਸਰਕਾਰ ਵੱਲੋਂ ਵੀ, ਪੁਲਿਸ ਵੱਲੋਂ ਵੀ ਵੱਖ-ਵੱਖ ਸਮੇਂ ਜਾਣਕਾਰੀ ਦਿੱਤੀ ਜਾਂਦੀ ਹੈ ਲੋਕਾਂ ਨੂੰ ਵੀ ਸਾਈਬਰ ਠੱਗੀ ਤੋਂ ਬਚਣਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਵੀਡੀਓ ਵੀ ਮੀਡੀਆ ਵੀ ਕਵਰ ਕਰਦਾ, ਉਹ ਵੀ ਵਾਇਰਲ ਹੁੰਦੀਆਂ ਵੀ ਇਹ ਬਹੁਤ ਸਾਰੀਆਂ ਜਿਹੜੀਆਂ ਠੱਗੀਆਂ ਵੱਜਦੀਆਂ। ਤੁਸੀਂ ਨਹੀਂ ਸੋਚਿਆ ਵੀ ਕਦੇ ਇਸ ਤਰ੍ਹਾਂ ਕਾਲ ਆਈ?
ਨਹੀਂ, ਉਹ ਸੁਣਦੇ ਹੀ ਮੈਸੇਜ ਰੋਜ਼ ਸੁਣਦੇ ਆ ਇਹਨਾਂ ਦਾ, ਪਰ ਵਿਸ਼ਵਾਸ ਇਸ ਕਰਕੇ ਕਰ ਗਿਆ ਕਿ ਵੀ ਅਸੀਂ HDFC life ਤੋਂ ਬੋਲ ਰਹੇ ਹਾਂ, ਅਤੇ ਉਹ HDFC life ਦੀ ਸਾਈਟ ਖੁਲ੍ਹਵਾਈ ਉਹਨਾਂ ਨੇ ਮੇਰੇ ਤੋਂ, ਅਤੇ ਕੋਈ ਉਹਨਾਂ ਨੇ OTP ਵਗੈਰਾ ਕੁਛ ਨਹੀਂ ਲਿਆ ਉਹਨਾਂ ਨੇ ਮੇਰੇ ਤੋਂ, ਪਰ ਉਹ ਨੰਬਰ ਫਿਲ ਕਰਾ ਲਿਆ ATM card ਦਾ ਮੇਰੇ ਤੋਂ।
ਬੈਂਕ ਅਧਿਕਾਰੀਆਂ ਕੋਲ ਹੁਣ ਤੁਸੀਂ ਪਹੁੰਚੇ ਹੋ, ਉਸ ਜਿਹੜੇ ਉਹਨਾਂ ਦੀ ਜਿਹੜੀਆਂ ਤੁਹਾਡੀ ਪੇਮੈਂਟ ਨਿਕਲ ਚੁੱਕੀ ਆ, ਉਹਦਾ ਕੀ ਹੋਇਆ, ਕੀ ਕਹਿੰਦੇ ਹੋ?
ਉਹ ਕਹਿੰਦੇ ਕਿਰਾ ਅਸੀਂ ਰੋਕ ਲਾਤੀ ਹੈ ਜੀ, ਤੁਹਾਡੀ ਪੇਮੈਂਟ ਨਹੀਂ ਨਿਕਲੂਗੀ। ਆਹ ਫਾਰਮ ਵੀ ਮੈਂ ਭਰਿਆ ਹੋਇਆ, ਫਾਰਮ ਭਰਤਾ ਮੈਂ, ਜੋ ਡਿਟੇਲ ਹੈ ਉਹ ਬੈਂਕ ਵਾਲਿਆਂ ਭਰਤੀ ਹੈ ਅਤੇ ਉਹ ਉਹਨਾਂ ਨੂੰ ਦੇਣੀ ਹੈ। ਹੁਣ ਇਹਦੇ 'ਤੇ ਨੰਬਰ ਪਾ ਕੇ ਦੇਵਾਂਗੇ ਜੀ। ਸਾਈਬਰ ਕ੍ਰਾਈਮ ਦਾ ਨੰਬਰ 'ਤੇ ਫੋਨ ਕੀਤਾ ਸੀ ਮੈਂ, ਪਰ 1.5-2 ਘੰਟੇ ਕਰਦਾ ਰਿਹਾ, ਬਹੁਤ ਫੋਨ ਕੀਤੇ ਪਰ ਉਹਨੇ ਚੱਕਿਆ ਨਹੀਂ ਫੋਨ, ਉਹ ਹੋਈ ਨਹੀਂ ਜੀ। ਹੁਣ
ਕਿਹੜਾ ਨੰਬਰ ਸੀ ਉਹ?
1930 ਨੰਬਰ ਸੀਗਾ ਜੀ, ਜਿਹੜਾ ਸਰਕਾਰ ਵੱਲੋਂ ਸਾਈਬਰ ਕ੍ਰਾਈਮ ਦਾ ਨੰਬਰ ਹੈ ਜੀ, ਉਸ 'ਤੇ ਕਰਦਾ ਰਿਹਾ ਪਰ ਚੱਕਿਆ ਕਿਸੇ ਨੇ ਨਹੀਂ ਜੀ ਫੋਨ।
ਜਿਹੜਾ ਸਰਕਾਰ ਵੱਲੋਂ ਜਾਰੀ ਕੀਤਾ? ਜੇ ਹੁਣ ਪੇਮੈਂਟ ਮੈਨੂੰ ਕਲੀਅਰ ਦੱਸੋ ਵੀ ਜਿਹੜੀ ਪੇਮੈਂਟ ਆ, ਬੈਂਕ ਕਹਿੰਦੀ ਆ ਵੀ ਤੁਹਾਨੂੰ ਭਰਨੀ ਪਏਗੀ ਕਿ ਸਰ ਜਾਏਗਾ ਇੱਦਾਂ ਹੀ?
ਨਹੀਂ, ਬੈਂਕ ਵਾਲਿਆਂ ਨੇ ਕਿਹਾ ਸੀ ਤੁਹਾਡਾ ਅਕਾਊਂਟ ਬੰਦ ਕਰਤਾ, ਤੁਹਾਡੇ ਅਕਾਊਂਟ 'ਚੋਂ ਪੇਮੈਂਟ ਕੋਈ ਨਿਕਲੇਗੀ ਨਹੀਂ ਜੀ।
ਨਹੀਂ, ਜਿਹੜੀ ਨਿਕਲ ਚੁੱਕੀ ਉਹਦਾ ਕੀ ਹੋਇਆ?
ਨਹੀਂ, ਪੇਮੈਂਟ ਨਿਕਲੀ ਨਹੀਂ, ਉਹ ਪੇਮੈਂਟ ਹੋਲਡ 'ਤੇ ਲੱਗ ਜਾਂਦੀ ਹੈ। ਜਿਹੜੀ ਕ੍ਰੈਡਿਟ ਵਾਲੀ ਪੇਮੈਂਟ ਹੈ ਨਾ ਜੀ, ਉਹ ਬੈਂਕ ਬਾਅਦ 'ਚ ਅਦਾ ਕਰਦੀ ਹੈ।
ਇਹ ਜਿਹੜੀ ਪੇਮੈਂਟ ਨਿਕਲੀ ਹੈ, ਤੁਹਾਡਾ ਕ੍ਰੈਡਿਟ ਕਾਰਡ ਸੀਗਾ?
ਇਹ ਕ੍ਰੈਡਿਟ ਕਾਰਡ ਹੈ ਜੀ। ਕ੍ਰੈਡਿਟ ਕਾਰਡ ਤੋਂ ਕੋਈ ਵੀ ਸਮਾਨ ਆਪਾਂ ਖਰੀਦਦੇ ਹਾਂ, ਲੇਕਿਨ ਉਹਦੀ ਪੇਮੈਂਟ ਉਦੋਂ ਰਾਈਟ ਵੇ ਨਹੀਂ ਹੁੰਦੀ, ਉਦੋਂ ਬਾਅਦ 'ਚ ਹੁੰਦੀ ਪੇਮੈਂਟ ਉਹਦੀ ਜੀ।
ਮੋਬਾਈਲ ਨੂੰ ਕਿਵੇਂ ਦੇਖਦੇ ਹੋ? ਅੱਜ ਤੁਹਾਡੇ ਨਾਲ ਵੀ ਠੱਗੀ ਵੱਜੀ, ਬਹੁਤ ਸਾਰੇ ਲੋਕਾਂ ਨਾਲ ਵੀ ਠੱਗੀ ਵੱਜਦੀ ਆ, ਆਏ ਦਿਨ ਕੋਈ ਨਾ ਕੋਈ ਘਟਨਾਵਾਂ ਸਾਹਮਣੇ ਆਉਂਦੀਆਂ। ਲੱਗਦਾ ਵੀ ਇਹਦੇ 'ਤੇ ਵੀ ਬਹੁਤ ਸਤਰਕਤਾ ਵਰਤਣ ਦੀ ਲੋੜ ਆ, ਧਿਆਨ ਦੇਣ ਦੀ ਲੋੜ ਆ।
ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਜੀ। ਮੈਂ ਚੰਗਾ ਭਲਾ ਪੜ੍ਹਿਆ ਲਿਖਿਆ ਹੋ ਕੇ ਸਭ ਕੁਝ ਜਾਣਦੇ ਹੋਏ ਉਹਨਾਂ ਝਾਂਸੇ 'ਚ ਆ ਚੁੱਕਿਆ ਜੀ, ਅਤੇ 4.25 ਲੱਖ ਦੀ ਠੱਗੀ ਆਪ ਖਾ ਚੁੱਕਿਆ ਮੈਂ। ਜੇ ਮੌਕੇ 'ਤੇ ਨਾ ਜਾਂਦਾ ਮੈਂ ਬੈਂਕ ਦੇ ਵਿੱਚ ਤਾਂ ਪਤਾ ਨਹੀਂ ਕਿੰਨੇ ਕੁ ਦੀ ਵੱਜਦੀ ਅਤੇ ਹੋ ਸਕਦਾ ਪੈਸੇ ਮੈਨੂੰ ਭਰਨੇ ਪੈ ਜਾਂਦੇ। ਅਤੇ ਮੈਂ ਨਾਲ ਦੀ ਨਾਲ ਹੀ ਬੈਂਕ ਜਾ ਵੜਿਆ, ਉਦੋਂ ਹੀ ਮੈਂ ਕੋਸ਼ਿਸ਼ ਕੀਤੀ ਅਤੇ ਅਫਸਰਾਂ ਨੂੰ ਮਿਲਿਆ ਜਾ ਕੇ ਮੈਂ ਬੈਂਕ ਮੈਨੇਜਰ ਨੂੰ।
ਮੈਨੂੰ ਲੱਗਦਾ ਜਿੱਥੇ ਤੁਸੀਂ ਠੱਗੀ ਦਾ ਸ਼ਿਕਾਰ ਹੋਏ ਆ, ਪਰ ਦੂਸਰੇ ਪੱਖ ਇਹ ਵੀ ਆ ਵੀ ਤੁਸੀਂ ਜਿਹੜੀ ਸਤਰਕਤਾ ਵਰਤੀ ਆ, ਟਾਈਮ ਨਾਲ ਚਲੇ ਗਏ, ਉਹਦੇ ਨਾਲ ਮੈਨੂੰ ਲੱਗਦਾ ਕਾਫੀ ਫਾਇਦਾ ਹੋਊ।
ਹਾਂਜੀ, ਜੇ ਮੈਂ ਮੌਕੇ 'ਤੇ ਨਾ ਜਾਂਦਾ, ਕਿਉਂਕਿ ਮੇਰੇ ਪੰਜ ਜਿਹੜੇ ਪੈਸੇ, ਪੰਜ ਐਂਟਰੀਆਂ ਬੈਂਕ ਦੇ ਵਿੱਚ ਹੀ ਹੋਈਆਂ ਨੇ, ਹੁੰਦੇ ਹੋਈਆਂ ਬੈਂਕ ਮੈਨੇਜਰ ਦੇ ਸਾਹਮਣੇ, ਤਾਂ ਕਿ ਉਹਨਾਂ ਨੂੰ ਸਬੂਤ ਮਿਲ ਗਿਆ ਕਿ ਵਾਕਈ ਇਹਦੇ ਨਾਲ ਠੱਗੀ ਹੋਈ ਜਾ ਰਹੀ ਹੈ। ਨਹੀਂ ਤਾਂ ਇਹ ਵਿਸ਼ਵਾਸ ਨਹੀਂ ਹੋਣਾ ਸੀ ਕਿ ਸ਼ਾਇਦ ਮੈਂ ਹੀ ਵਰਤਿਆ ਹੋਵੇ। ਇਸ ਚੀਜ਼ ਦਾ ਬੜਾ ਫਾਇਦਾ ਹੋ ਗਿਆ ਜੇ ਮੈਂ ਨਾਲ ਦੀ ਨਾਲ ਮੌਕੇ 'ਤੇ ਸਤਰਕ ਹੋ ਕੇ ਬੈਂਕ ਪਹੁੰਚਿਆ ਅਤੇ ਉਹਦਾ ਮੈਨੂੰ ਕਾਫੀ ਲਾਭ ਮਿਲੇਗਾ ਜੀ।
ਜਿਹੜੇ ਐਂਟਰੀਆਂ ਹੋਈਆਂ, ਇਹ ਕਿੱਥੋਂ ਦੀਆਂ ਹੋਈਆਂ? ਜੇ ਬੈਂਕ ਨੇ ਦੱਸਿਆ ਹੋਊ ਕਿੱਥੇ ਕਿੱਥੇ ਕਢਵਾਏ ਗਏ ਜਾਂ ਕਿੱਥੇ ਖਰੀਦਿਆ?
ਇਹ ਆਹ ਨਾਂ ਲਿਖਿਆ ਜੀ, ਦੋ ਤਾਂ ਛੱਤੀਸਗੜ੍ਹ ਦੀਆਂ ਹੈਗੀਆਂ, ਬਾਕੀ ਕੰਪਨੀ ਦੇ ਨਾਂ ਲਿਖਿਆ ਡੋਡੀ। ਇੱਕ ਐਮਾਜੋਨ ਦੀ ਹੋਈ ਆ ਜੀ, ਹੈ ਨੀ, ਅਤੇ ਇੱਕ CESC ਦੇ ਹੋਈ ਹੈ ਅਤੇ ਟੋਰਨੈਟੋ ਦੀ ਹੋਈ ਹੈ ਜੀ। ਇਹ 8 ਐਂਟਰੀਆਂ ਮੇਰੇ ਕੋਲ, ਟਾਟਾ ਪਾਵਰ ਦੀ ਹੋਈ ਹੈ ਜੀ। ਇਹ ਸਾਰਾ ਰਿਕਾਰਡ ਇਹਦੇ 'ਚ ਆ ਗਿਆ, ਨਾਲ ਦੇ ਬੈਂਕ ਤੋਂ ਲੈ ਲਿਆ ਉਹਦੀ ਮੈਂ।
ਹੁਣ ਤੁਹਾਡੇ ਨਾਲ ਠੱਗੀ ਵੱਜੀ ਆ, ਤੁਸੀਂ ਠੱਗੀ ਦੇ ਸ਼ਿਕਾਰ ਹੋਏ ਆ, ਕੀ ਕਹਿਣਾ ਚਾਹੁੰਦੇ ਆ ਲੋਕਾਂ ਨੂੰ?
ਮੈਂ ਤਾਂ ਇਹੀ ਕਹੂੰਗਾ ਜੀ, ਕੋਈ ਵੀ ਕੰਮ ਕਰਾਉਣਾ ਤਾਂ ਆਪਣੇ ਬੈਂਕ ਤੋਂ ਜਾ ਕੇ ਕਰਵਾਓ, ਫੋਨ 'ਤੇ ਕੋਸ਼ਿਸ਼ ਨਾ ਕਰੋ, ਕਿਸੇ ਦਾ ਮੈਸੇਜ ਨਾ ਸੁਣੋ, ਕਿਉਂਕਿ ਮੈਂ ਵੀ ਪਹਿਲਾਂ ਕਈ ਵਾਰੀ ਹੋਇਆ ਮੇਰੇ ਨਾਲ, ਮੈਂ ਬਚਿਆ।
ਅੱਜ ਕੁਦਰਤੀ ਉਹਨਾਂ ਦੇ ਝਾਂਸੇ 'ਚ ਮੈਂ ਵੀ ਆ ਗਿਆ ਅਤੇ ਜਿੰਨੀ ਕੋਸ਼ਿਸ਼ ਹੋਵੇ ਕਿ ਆਨਲਾਈਨ ਆਪਾਂ ਜਿਹੜਾ ਉਹ ਕੰਮ ਨਾ ਕਰੀਏ, ਬਚਿਆ ਜਾਵੇ ਇਸ ਤੋਂ, ਕਿਉਂਕਿ ਜੇ ਅਸੀਂ ਆਨਲਾਈਨ ਕਰਾਂਗੇ ਤਾਂ ਹੀ ਸਾਡੇ ਨਾਲ ਠੱਗੀ ਹੋਊਗੀ। ਜੇ ਬੈਂਕ 'ਚ ਜਾਵਾਂਗੇ ਤਾਂ ਸਾਡੇ ਨਾਲ ਕੋਈ ਠੱਗੀ ਨਹੀਂ ਹੋਊਗੀ। ਸਾਡਾ ਟਾਈਮ ਤਾਂ ਜ਼ਰੂਰ ਲੱਗਦਾ, ਪਰ ਅਸੀਂ ਬਚੇ ਰਵਾਂਗੇ ਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਭਾਈ ਸਾਹਿਬ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ ਵੀ ਇਹ ਤਕਰੀਬਨ 4 ਲੱਖ ਤੋਂ ਵੀ ਵੱਧ ਰੁਪਇਆ ਜਿਹੜਾ ਕ੍ਰੈਡਿਟ ਕਾਰਡ 'ਚੋਂ ਉਹਨਾਂ ਨੇ ਐਂਟਰੀਆਂ ਕਰਵਾ ਲਈਆਂ। ਹਾਲਾਂਕਿ ਬੈਂਕ ਦੇ ਅਧਿਕਾਰੀਆਂ ਨੇ ਕਿਹਾ ਕਿ ਉਹ ਜਿਹੜੀ ਪੇਮੈਂਟ ਉਹ ਨਹੀਂ ਹੋਊਗੀ, ਮਤਲਬ ਕਿ ਇਹਨਾਂ ਨੂੰ ਨਹੀਂ ਭਰਨੀ ਪਊਗੀ। ਦੂਸਰੇ ਪਾਸੇ ਜਿਹੜੀ ਇੱਕ ਪਾਸੇ ਭਾਵੇਂ ਇਹਨਾਂ ਨੇ ਉਹ ਉਹਨਾਂ ਨਾਲ ਗੱਲਬਾਤ ਕੀਤੀ ਆ, ਕਿਤੇ ਨਾ ਕਿਤੇ ਗਲਤੀ ਹੋਈ ਆ ਜਿਹੜੀ ਉਹ ਉਹਨਾਂ ਨਾਲੇ ਪੈਸੇ ਵਾਲੀਆਂ ਐਂਟਰੀਆਂ ਕਰਵਾਈਆਂ ਗਈਆਂ, ਪਰ ਨਾਲ ਇਹਨਾਂ ਦੀ ਇਹ ਵੀ ਸਤਰਕਤਾ ਵਰਤੀ ਇਹਨਾਂ ਨੇ, ਜਿਹੜੀ ਟਾਈਮ ਤੇ ਕਾਰਵਾਈ ਕੀਤੀ ਤੇ ਬੈਂਕ ਅਧਿਕਾਰੀਆਂ ਦੇ ਸਾਹਮਣੇ ਹੀ ਜਿਹੜੀਆਂ ਉਹ ਐਂਟਰੀਆਂ ਹੋਈਆਂ ਉਹਨਾਂ ਦੇ ਕ੍ਰੈਡਿਟ ਕਾਰਡ ਦੀਆਂ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਜਿਹੜੀ ਇਹਨਾਂ ਨਾਲ ਠੱਗੀ ਹੋ ਰਹੀ ਆ ਤੇ ਬੈਂਕ ਅਧਿਕਾਰੀਆਂ ਵੱਲੋਂ ਕਾਰਵਾਈ ਕਰਕੇ ਉਹ ਜਿਹੜੀ ਪੇਮੈਂਟ ਆ ਹੋਲਡ ਤੇ ਲਾ ਲਈ ਗਈ ਆ। ਪਰ ਨਾਲ ਹੀ ਉਹਨਾਂ ਨੇ ਸਾਈਬਰ ਕ੍ਰਾਈਮ ਨੂੰ, ਐੱਸ ਐੱਸ ਪੀ ਬਠਿੰਡਾ ਨੂੰ ਵੀ ਐਪਲੀਕੇਸ਼ਨ ਦਿੱਤੀ ਆ ਕਿ ਉਪਰੋਕਤ ਵਿਅਕਤੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤਾਂ ਤੁਹਾਨੂੰ ਇਹ ਸਤਰਕਤਾ ਵਰਤਣ ਦੀ ਲੋੜ ਆ, ਜਿੱਥੇ ਤੁਸੀਂ ਮੋਬਾਈਲ ਨਾਲ ਬਾਕੀ ਕੰਮ ਕਰਦੇ ਹੋ, ਉੱਥੇ ਕਿਸੇ ਦੀ ਕਾਲ ਆਉਂਦੀ ਆ, ਕੋਈ ਲਿੰਕ ਆਉਂਦਾ ਜਾਂ ਕੋਈ ਮੈਸੇਜ ਆਉਂਦਾ, ਉਹਨਾਂ ਨੂੰ ਧਿਆਨ ਨਾਲ ਦੇਖਣਾ ਚਾਹੀਦਾ ਤੇ ਬਿਨਾਂ ਕਿਸੇ ਵਜ੍ਹਾ ਤੋਂ ਉਹਨਾਂ ਨੂੰ ਨਹੀਂ ਓਪਨ ਕਰਨਾ ਚਾਹੀਦਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।